देखो भाई, हम स्कूटी भी चला लेते हैं थोड़ी बहुत। ਦੇਖੋ ਕਿੱਡੇ ਵਧੀਆ ਝੋਨੇ ਖੜੇ ਤੇ ਆਹ ਕੋ ਮੇਰੇ ਵਰਗਾ ਜੱਟ ਹੈ, ਚੂਹਾ ਖਾ ਗਿਆ ਝੋਨਾ। ਦੇਖੋ ਕਿੰਨੀ ਟਿੱਬੀ, ਦੇਖਦਾ ਹੀ ਨਹੀਂ। ਦੇਖੋ, ਪਿੰਡੋਂ ਆਇਆ, ਸਰਦਾਰ ਜੀ ਨੂੰ ਚੜਾਉਣ ਗਿਆ ਸੀਗਾ ਸਕੂਟਰੀ ਤੇ। ਵੈਸੇ ਤਾਂ ਕੰਮ ਡਾਂਗ ਤੇ ਡੇਰਾ ਹੀ ਆਪਣਾ, ਡਾਂਗ ਰੱਖੀ ਅੱਗੇ। ਤੇਰੇ ਪਿੰਡ ਨੂੰ ਜਾਂਦੀ ਸੜਕ ਤੇ ਮੈਂ ਗੇੜਾ ਲਾਉਣਾ, ਤੂੰ ਯਾਦ ਕਰੀਂ ਭਾਵੇਂ ਨਾ, ਮੈਨੂੰ ਚੇਤੇ ਆਉਣਾ, ਨੀ ਮੈਨੂੰ ਚੇਤੇ ਆਉਣਾ। ਤੂੰ ਯਾਦ ਕਰੀਂ ਤੇ ਭਾਵੇਂ ਨਾ, ਮੈਨੂੰ ਚੇਤੇ। ਹੋਰ ਵੀਰ ਜੀ, ਕੀ ਹਾਲ ਨੇ? ਦੇਖੋ, ਆਪਾਂ ਨੂੰ 1 ਕਿਲੋਮੀਟਰ ਆ ਪਿੰਡ, ਆਪਾਂ ਨੂੰ 1 ਕਿਲੋਮੀਟਰ ਆ ਪਿੰਡ। ਹੋਵੇ ਜਵਾਕ ਕੀ ਕਰਦਾ ਜਾਂਦਾ, ਹੱਥ ਛੱਡ ਛੱਡ ਚਲਾਉਂਦਾ, ਬਾਅਦ ਚ ਕਹਿਣਾ ਮਾੜਾ ਹੋਇਆ। ਨਛੱਤਰ ਗਿੱਲ ਲਾਗੇ ਹੀ ਬੈਠਾ, ਪੁੱਤ ਹੌਲੀ। ਫੇਰ ਲਾ ਦੋਗੇ ਗਾਣਾ, ਹਰ ਅੱਖ ਚੋਂ ਅੱਜ ਵਗਣ ਕਰਾਲਾਂ। ਉਹ ਆਪਾਂ ਹਵੇਲੀ ਵਿਖਾਉਣੇ ਹੁੰਦੇ ਲਾਈਵ 'ਚ ਜਿਹੜੀ। ਆਹ ਨਹਿਰ ਆਪਣੀ ਪਾਰ ਕਰ ਲਈ ਆਪਾਂ। ਇੱਥੋਂ ਆਪਣੀ ਹੋ ਗਈ ਜ਼ਮੀਨ ਸ਼ੁਰੂ। ਦੇਖੋ, ਠੇਕੇ ਦਿੱਤੀ ਹੋਈ ਆ, ਝੋਨਾ ਵਧੀਆ ਖੜਾ ਆਪਣੀ ਜ਼ਮੀਨ 'ਚ ਵੀ। ਉਹ ਉੱਥੇ ਬਹਿ ਕੇ ਆਪਾਂ ਕਰਦੇ ਹੁੰਦੇ ਲਾਈਵ। ਕਿੱਕਰਾਂ ਵੀ ਲੰਘੀ, ਤਬੇਰੀਆਂ ਵੀ ਲੰਘੀ, ਲੰਘਣੋਂ ਰਹਿ ਗਏ ਰਿੰਡ ਨੀ, ਨੇੜੇ ਆ ਗਿਆ ਹਾਨਣੇ, ਉਹ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ। ਉਹ ਆ ਗਿਆ ਆਪਣਾ ਘਰ। ਆਹ ਤੁਹਾਨੂੰ ਬਾਗ ਵਿਖਾਉਣਾ ਇਹਨੇ ਜਿਹੜਾ ਆਪਾਂ ਲਾਈਵ ਦੇ ਵਿੱਚ। ਸਪੋਰਟ ਕਰਿਆ ਕਰੋ, ਸਪੋਰਟ ਨਾਲ ਹੀ ਬੰਦਾ ਅੱਗੇ ਵੱਧਦਾ ਹੈ। ਆਹ ਆਪਣੀ ਬਾਸਮਤੀ, ਆਹ ਕੱਦੂਆਂ ਦੀਆਂ ਵੱਲਾਂ। ਆਹ ਦੇਖੋ ਤੁਸੀਂ ਆਪਣੇ ਅਮਰੂਦ ਕਿੱਡੇ ਕਿੱਡੇ ਲੱਗੇ ਆ। ਬਾਅਦ ਚ ਵਿਖਾਵਾਂਗੇ ਤੁਹਾਨੂੰ ਅਗਲੀ ਵੀਡੀਓ 'ਚ। ਲਓ ਜੀ, ਆਪਾਂ ਪਹੁੰਚ ਗਏ ਘਰੇ। ਆਵਾਜ਼ ਦੀ ਪਤਾ ਨਹੀਂ ਹੁਣ ਪ੍ਰੋਬਲਮ ਆਈ ਹੋਊਗੀ ਹਵਾ 'ਚ ਕਿਹੋ ਜਿਹੀ ਆਈ। ਬਾਪੂ ਦੀ ਲੂਨਾ ਲੈ ਚੱਲੀਏ ਗਾਂਹ ਹੀ।
ਸੌਰੀ, ਇੱਕ ਹੱਥ ਨਾਲ ਕੈਮਰਾ ਫੜਿਆ ਸੀ ਤੇ ਆਪਣਾ ਕੰਮ ਅੱਗੇ ਪਿੱਛੇ ਹੋ ਗਿਆ ਥੋੜ੍ਹਾ ਜਿਹਾ। ਲਓ ਜੀ, ਆਪਾਂ ਪਹੁੰਚ ਗਏ ਘਰੇ। ਬਲਰ ਜਿਹੀ ਕਾਹਤੋਂ ਦਿਸਣ ਲੱਗ ਗਈ? ਹੁਣ ਹੋਈ ਸਹੀ। ਆਪਾਂ ਪਹੁੰਚ ਗਏ ਜੀ ਘਰੇ। ਉਹ ਬੈਠੀ ਕਰਮਾਂ ਵਾਲੀ ਮੱਝ, ਆ ਪਏ ਹਲ। ਤੇ ਮੋਟਰ ਅੱਜ ਬੰਦ ਕੀਤੀ, ਕੱਲ੍ਹ ਪਾਣੀ ਪੱਠੇ ਬੀਜਣੇ ਤੇ ਪੱਠਿਆਂ ਵਾਲੀ ਨੂੰ ਪਾਣੀ ਪਾ ਤਾ ਇਹਨਾਂ ਨੇ, ਠੇਕੇ ਵਾਲਿਆਂ ਨੇ। ਵੇਲ ਵਾਲੀ ਅਰਬੀ ਦਿਖਾਵਾਂਗੇ ਤੁਹਾਨੂੰ ਬਾਅਦ ਚ ਦੂਜੀ ਵੀਡੀਓ 'ਚ। Bye bye. Comment ਕਰਿਆ ਕਰੋ, ਵੀਡੀਓ ਨੂੰ ਦੇਖ ਲਿਆ ਕਰੋ ਮੇਰਾ ਵੀਰ, ਮਿੰਨਤ ਵਾਲੀ ਗੱਲ ਆ।